ਬਠਿੰਡਾ ਕੋਆਪਰੇਟਿਵ ਬੈਂਕ ਵੱਲੋਂ ਅਹੁਦੇਦਾਰਾਂ ਦੀ ਚੋਣ ਕੀਤੀ ਜਾ ਰਹੀ ਹੈ ਅਤੇ ਉਮੀਦਵਾਰ ਆਪਣੇ ਫਾਰਮ ਭਰਨ ਦੇ ਲਈ ਬੈਂਕ ਦੇ ਵਿੱਚ ਆ ਰਹੇ ਹਨ। ਕਾਂਗਰਸ ਪਾਰਟੀ ਵੱਲੋਂ ਟਹਿਲ ਸਿੰਘ ਸੰਧੂ ਆਪਣੇ ਫਾਰਮ ਲੈ ਕੇ ਬੈਂਕ ਪਹੁੰਚੇ ਸਨ, ਪਰ ਅਧਿਕਾਰੀਆਂ ਵੱਲੋਂ ਉਹਨਾਂ ਦੇ ਫਾਰਮ ਨਹੀਂ ਫੜੇ ਗਏ ਅਤੇ ਦਿੱਤੇ ਹੋਏ ਸਮੇਂ ਤੋਂ ਘੰਟਾ ਲੇਟ ਹੋਣ ਦੇ ਬਾਵਜੂਦ ਅਧਿਕਾਰੀ ਫਾਰਮ ਫੜਨ ਲਈ ਨਹੀਂ ਪਹੁੰਚੇ ਅਤੇ ਨਾ ਹੀ ਉਹਨਾਂ ਨੂੰ ਬੁਲਾਇਆ ਗਿਆ, ਜਿਸ ਤੋਂ ਨਿਰਾਸ਼ ਹੋ ਕੇ ਉਹ ਬਾਹਰ ਆ ਗਏ ਅਤੇ ਬਾਹਰ ਉਹਨਾਂ ਨੇ ਆਪਣੇ ਸਾਥੀਆਂ ਨਾਲ ਵਿਚਾਰ ਕਰਨ ਤੋਂ ਬਾਅਦ ਜੋ ਦੁਬਾਰਾ ਬੈਂਕ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਗੇਟ ਬੰਦ ਕਰ ਲਿੱਤੇ ਅਤੇ ਫਿਰ ਟਹਿਲ ਸਿੰਘ ਸੰਧੂ ਨੇ ਗੁੱਸੇ ਦੇ ਵਿੱਚ ਉਹ ਆਪਣੇ ਜੋ ਫਾਰਮ ਹੈ ਉਹ ਬੰਦ ਗੇਟ ਦੇ ਵਿੱਚੋਂ ਹੀ ਸੁੱਟ ਦਿੱਤੇ ਅਤੇ ਅਧਿਕਾਰੀਆਂ ਤੱਕ ਪਹੁੰਚਾਉਣ ਲਈ ਕਿਹਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਫਾਰਮ ਬੰਦ ਗੇਟ 'ਚ ਸੁੱਟੇ ਗਏ ਤੇ ਉਸ ਤੋਂ ਬਾਅਦ ਨਾਅਰੇਬਾਜ਼ੀ ਵੀ ਕੀਤੀ ਗਈ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਸਮੁੱਚੀ ਟੀਮ ਨਾਅਰੇਬਾਜ਼ੀ ਕਰਦੀ ਹੋਈ ਬਾਹਰ ਆਈ।
ਪੰਜਾਬ ਸਰਕਾਰ ਦੀ ਧੱਕੇਸ਼ਾਹੀ ਮੁਰਦਾਬਾਦ! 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 ਸਾਡੇ ਕਾਗਜ਼ ਨਹੀਂ ਫੜਦੇ, ਹਾਏ ਹਾਏ! ਹਾਏ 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 ਹਾਏ! ਧੱਕੇਸ਼ਾਹੀ ਕਰਦੇ ਆ, ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ!
ਫੇਅਰ ਇਲੈਕਸ਼ਨ ਹੈ ਜਾਂ ਫਿਰ ਕੋਈ ਅੱਛਾ ਲੱਗ ਰਿਹਾ?
ਅੱਜ ਜਿਹੜਾ ਮਾਹੌਲ ਦੇਖਿਆ ਇੱਥੇ ਕੋਆਪਰੇਟਿਵ ਬੈਂਕ ਦੇ ਇਲੈਕਸ਼ਨ ਦੇ ਸਮੇਂ, ਬੜਾ ਮਨ ਨੂੰ ਦੁੱਖ ਹੋ ਰਿਹਾ ਹੈ। ਜੋ ਚੋਣ ਪ੍ਰੋਗਰਾਮ ਆਰਸੀਐਸ ਵੱਲੋਂ, ਮਾਨਯੋਗ ਰਜਿਸਟਰਾਰ ਸਾਹਿਬ ਵੱਲੋਂ ਤੇ ਜੇਆਰ ਜੁਆਇੰਟ ਰਜਿਸਟਰਾਰ ਸਾਹਿਬ ਵੱਲੋਂ ਪ੍ਰੋਗਰਾਮ ਛਪਦਾ ਹੈ, ਉਹਦੇ ਮੁਤਾਬਕ ਅੱਜ 6 ਤਰੀਕ 10 ਵਜੇ ਤੋਂ ਇਹ ਜਿਹੜੇ ਮਤੇ ਲੈਣੇ ਸੀਗੇ, ਜਿਹੜੇ ਇਹਦੇ ਵਿੱਚ ਡਾਇਰੈਕਟਰ ਦੀ ਚੋਣ ਲੜਨ ਦੇ ਚਾਹਵਾਨ ਹੁੰਦੇ ਆ। 10 ਵਜੇ ਅਸੀਂ ਸਹੀ ਇੱਥੇ ਆ ਗਏ ਹਾਂ। 10 ਵਜੇ ਅਸੀਂ ਗੇਟ ਤੋਂ ਐਂਟਰੀ ਕੀਤੀ। ਫੋਰਸ ਇੰਨੀ ਲਾ ਰੱਖੀ ਹੈ ਜਿਵੇਂ ਕੋਈ ਇੱਥੇ ਕਿਸੇ ਗੈਂਗਸਟਰ ਨੇ ਆਉਣਾ ਹੁੰਦਾ। ਤੇ ਸਾਡੇ ਨਾਲ ਇੱਥੇ ਕੁਝ ਮੁਲਾਜ਼ਮਾਂ ਨੇ ਮਿਸਬਿਹੇਵ ਵੀ ਕੀਤਾ, ਸਾਨੂੰ ਕਿਹਾ ਵੀ ਤੁਸੀਂ ਬੈਂਕ ਤੋਂ ਬਾਹਰ ਚਲੋ। ਪਹਿਲਾਂ ਦੀ ਗੱਲ ਤਾਂ ਇਹਨਾਂ ਨੂੰ ਇਹ ਪੁੱਛਣਾ ਚਾਹੀਦਾ ਹੈ ਕਿ ਮੈਂ ਬੈਂਕ ਦਾ ਲਗਾਤਾਰ ਦੋ ਵਾਰੀ ਡਾਇਰੈਕਟਰ ਰਹਿ ਚੁੱਕਿਆ, ਕੋਆਪਰੇਟਿਵ ਬੈਂਕ ਦਾ। ਮੈਂ ਮੌਜੂਦਾ ਡਾਇਰੈਕਟਰ ਮਾਰਕਫੈੱਡ ਵੀ ਹੈਗਾ। ਤੇ ਸਾਡੇ ਨਾਲ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਸਾਡੇ ਜ਼ਿਲ੍ਹਾ ਪ੍ਰਧਾਨ ਰਾਜਨ ਗਰਗ ਜੀ ਐਡਵੋਕੇਟ ਸਾਡੇ ਨਾਲ ਆਏ ਨੇ। ਅਸੀਂ ਅੱਜ ਸਿੰਪਲ ਮਤੇ ਦੇਣੇ ਆ, ਅੱਜ ਕੁਝ ਨਹੀਂ ਹੋਣਾ। ਇਹਨਾਂ ਨੇ ਮਤੇ ਰਿਸੀਵ ਕਰਕੇ ਰੱਖ ਲੈਣੇ ਨੇ। ਅਗਲਾ ਜਿਹੜਾ ਚੋਣ ਦਾ ਪ੍ਰੋਗਰਾਮ ਪ੍ਰੋਸੈਸ ਹੈਗਾ, ਉਹ 8 ਤਰੀਕ ਨੂੰ ਹੋਣਾ। ਜਿਹੜਾ ਟਾਈਮਿੰਗ ਸੀ ਅੱਜ 10 ਵਜੇ ਤੋਂ ਲੈ ਕੇ 1 ਵਜੇ ਦਾ ਟਾਈਮ ਪ੍ਰੋਸੈਸ ਸ਼ੁਰੂ ਹੋਣਾ ਸੀ ਮਤੇ ਲੈਣ ਦਾ, ਤੇ ਮਤੇ ਨਹੀਂ ਲੈ ਰਹੇ। ਇਹਦਾ ਮਤਲਬ ਇਹਨਾਂ ਦੀ ਸਰਕਾਰ ਦੀ ਜਿਹੜੀ ਮਨਸ਼ਾ ਹੈਗੀ ਆ, ਸਾਨੂੰ ਮਾੜੀ ਦਿਸ ਰਹੀ ਆ। ਧੱਕੇਸ਼ਾਹੀ ਕਰਨਾ ਚਾਹੁੰਦੇ ਆ। ਜਿਵੇਂ ਕਿ ਹੁਣ ਇਲੈਕਸ਼ਨ ਚੱਲ ਰਹੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ, ਉੱਥੇ ਵੀ ਸਰਕਾਰ ਨੇ ਬਹੁਤ ਧੱਕੇਸ਼ਾਹੀ ਕੀਤੀ ਹੈ। ਤੇ ਅੱਜ ਦੀ ਇੰਨੀ ਫੋਰਸ ਲਾਉਣ ਦੀ ਤੇ ਇੱਥੇ ਲੋੜ ਹੀ ਨਹੀਂ ਸੀ, ਕਿਉਂਕਿ ਸਿੰਪਲ ਤੇ ਸਿੰਪਲ ਨੌ ਜ਼ੋਨ ਨੇ, ਨੌ ਜ਼ੋਨਾਂ ਤੋਂ ਹਰ ਡਾਇਰੈਕਟਰ ਨੇ ਅਪਲਾਈ ਕਰਨਾ ਹੈ। ਅੱਜ ਇਹਨਾਂ ਨੇ ਮਤੇ ਲੈਣੇ, ਉਹਦੀ ਸਕਰੂਟਨੀ ਹੋਣੀ ਆ ਤੇ 8 ਤਰੀਕ ਨੂੰ ਉਹਦਾ ਜਿਹੜਾ ਹੈਗਾ ਚੋਣ ਪ੍ਰੋਗਰਾਮ ਅੱਗੇ ਚਾਲੂ ਹੋਣਾ।
ਤੁਹਾਨੂੰ ਜਿਨ੍ਹਾਂ ਨੇ ਬਾਹਰ ਜਾਣ ਦੇ ਲਈ ਕਿਹਾ ਹੈਗਾ, ਕਿ ਉਹ ਬੈਂਕ ਦੇ ਮੁਲਾਜ਼ਮ ਨੇ?
ਨਹੀਂ, ਉਹ ਬੈਂਕ ਦੇ ਮੁਲਾਜ਼ਮ ਹੈਗੇ ਆ ਕੋਈ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਰਓ ਇੱਥੇ, ਤੁਹਾਡੀ ਰਜਿਸਟ੍ਰੇਸ਼ਨ ਕੀ ਸ਼ੋਅ ਕਰਦੀ ਆ ਵੀ ਤੁਸੀਂ ਕੀ ਇੱਥੇ ਡਿਊਟੀ ਤੇ ਹੋ? ਨਹੀਂ ਜੀ, ਕਹਿੰਦੇ ਤੁਸੀਂ ਬਾਹਰ ਚੱਲੋ। ਪਹਿਲੀ ਗੱਲ ਤਾਂ ਜਿਹੜਾ ਥੱਲੇ ਬੈਂਕ ਆ, ਇਹ ਇੱਕ ਪਬਲਿਕ ਵਾਸਤੇ ਬੈਂਕ ਬਣਾਇਆ ਗਿਆ।
ਠੀਕ ਆ, ਸਾਡਾ ਹੈੱਡ ਆਫਿਸ ਉੱਤੇ ਹੈਗਾ, ਸਾਡੇ ਡੀਐਮ ਸਾਹਿਬ, ਐਮਡੀ ਸਾਹਿਬ ਉੱਪਰ ਬੈਠੇ ਨੇ, ਅਸੀਂ ਤਾਂ ਥੱਲੇ ਹੀ ਖੜੇ ਆ, ਪਰ ਫਿਰ ਵੀ ਸਾਨੂੰ ਧੱਕੇ ਨਾਲੇ ਬਾਹਰ ਕੱਢਣਾ ਚਾਹੁੰਦੇ ਨੇ। ਇਹਨਾਂ ਦੀ ਮਨਸ਼ਾ ਜਿਹੜੀ ਹੈਗੀ ਆ, ਉਹ ਸਾਨੂੰ ਬੁਰੀ ਦਿਸ ਰਹੀ ਆ। ਸਾਡਾ ਜਿਹੜਾ ਅੱਜ ਅਸੀਂ ਕਾਗਜ਼ ਅਪਲਾਈ ਕਰਨੇ ਸੀ, ਉਹ ਲੈ ਨਹੀਂ ਰਹੇ।
ਐਪਲੀਕੈਂਟ ਜਿਹੜੀ ਹੋਰ ਪਾਰਟੀਆਂ ਦੇ ਨੇ, ਕੌਣ ਕੌਣ ਨੇ?
ਦੇਖੋ, ਸਾਰੀਆਂ ਪਾਰਟੀਆਂ ਆਪਦੀਆਂ ਆਪਦੀਆਂ, ਅਕਾਲੀ ਦਲ, ਅਦਰ ਪਾਰਟੀਆਂ ਜਿਹੜੀਆਂ ਆਮ ਆਦਮੀ ਪਾਰਟੀ ਆ, ਉਹ ਵੀ ਆਪਦੇ ਇੱਥੇ ਕੈਂਡੀਡੇਟ ਲਿਆਊਗੀ।
ਕਿਹਦੀ ਧੱਕੇਸ਼ਾਹੀ ਲੱਗਦੀ ਤੁਹਾਨੂੰ?
ਪਰ ਸਰਕਾਰ ਦੀ ਧੱਕੇਸ਼ਾਹੀ ਆ, ਸਰਕਾਰ ਆਮ ਆਦਮੀ ਪਾਰਟੀ ਦੀ ਆ। ਐਦਾਂ ਦਾ ਤਾਂ ਕਦੇ ਨਹੀਂ ਹੋਇਆ ਅੱਗੇ। ਬੈਂਕਾਂ 'ਚ ਜਿਹੜੇ ਚੋਣ ਮਤੇ ਨੇ, ਉਹ ਤਾਂ ਉਸ ਦਿਨ ਤਾਂ ਖੁੱਲੇ ਓਪਨ ਲਏ ਜਾਂਦੇ ਨੇ ਔਰ 10 ਵਜੇ ਇਹਨਾਂ ਦੇ ਅਧਿਕਾਰੀ ਨੂੰ ਉੱਥੇ ਬੈਠਣਾ ਚਾਹੀਦਾ ਸੀ। ਅਸੀਂ ਤੁਸੀਂ ਔਨ ਰਿਕਾਰਡ ਆ, ਕਿਉਂਕਿ ਪ੍ਰੈਸ ਦੇ ਤੁਸੀਂ ਮੇਰੇ ਵੀਰ ਖੜੇ ਹੋ, ਟਾਈਮ ਦੇਖ ਲਓ, 11 ਵਜਣ ਆ ਰਹੇ ਨੇ ਤੇ ਅਜੇ ਤੱਕ ਇਹਨਾਂ ਦੇ ਕੋਈ ਅਧਿਕਾਰੀ ਵੱਲੋਂ ਸਾਨੂੰ ਠੋਸ ਜਵਾਬ ਹੀ ਨਹੀਂ ਦਿੱਤਾ ਗਿਆ ਵੀ ਅਸੀਂ ਮਤੇ ਲੈਣੇ ਆ ਜਾਂ ਨਹੀਂ ਲੈਣੇ। ਉਲਟਾ ਸਾਨੂੰ ਕਹਿੰਦੇ ਤੁਸੀਂ ਬਾਹਰ ਚੱਲੋ, ਬਾਹਰ ਚੱਲੋ। ਇਦਾਂ ਹੀ ਇਹਨਾਂ ਨੇ 1 ਵਜਾ ਦੇਣਾ ਤੇ ਉਸ ਤੋਂ ਬਾਅਦ ਕਹਿ ਦੇਣਗੇ ਜੀ ਦੇਖੋ ਮਤੇ ਦੇਣ ਕੋਈ ਆਇਆ ਨਹੀਂ। ਸਾਡਾ ਪ੍ਰੈਸ ਮੀਡੀਆ ਸਾਡੇ ਨਾਲ ਆ, ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਆ, ਬਹੁਤ ਸਾਰੀ ਫੋਰਸ ਲਾਈ ਹੋਈ ਹੈ। ਇੰਨੀ ਫੋਰਸ ਤਾਂ ਇੱਥੇ ਲਾਉਣ ਦੀ ਲੋੜ ਹੀ ਨਹੀਂ ਸੀ। ਬੈਂਕ ਦੀ ਧੱਕੇਸ਼ਾਹੀ, ਉਹਨਾਂ ਦੇ ਅਧਿਕਾਰੀਆਂ ਦੀ ਜਾਂ ਜਿਹੜੀ ਸਰਕਾਰ ਆ, ਸਰਕਾਰ ਦੇ ਚੇਤੇ।